ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਅਰਬ ਦੇਸ਼ਾਂ ਦੀ ਗੱਲ ਆ ਕਿ ਇੱਕ ਵਪਾਰੀ ਹੁੰਦਾ ਆ, ਉਹ ਆਪਣੇ ਊਠਾਂ ਦੇ ਉੱਤੇ ਸਮਾਨ ਲੱਦ ਕੇ ਰੇਗਿਸਤਾਨ ਦੇ ਵਿੱਚ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ, ਇੱਕ ਸਟੇਟ ਤੋਂ ਦੂਜੀ ਸਟੇਟ, ਇੱਕ ਦੇਸ਼ ਤੋਂ ਦੂਜੇ ਦੇਸ਼ ਵਪਾਰ ਕਰਦਾ ਹੁੰਦਾ। ਉਹਦੇ ਕੋਲ ਚਾਰ ਊਠ ਹੁੰਦੇ ਆ। ਚਾਰ ਊਠ ਜਿਹੜੇ ਆ ਉਹ ਇੱਕ ਰੱਸੀ ਦੇ ਨਾਲ ਬੱਝੇ ਹੋਏ ਹੁੰਦੇ ਆ ਤੇ ਜਦੋਂ ਉਹ ਤੁਰਦੇ ਆ ਇੱਕ ਦੂਜੇ ਤੋਂ ਪਿੱਛੇ, ਜਿਵੇਂ ਆਪਾਂ ਦੇਖਦੇ ਹੁੰਦੇ ਆ ਫੋਟੋਆਂ ਦੇ ਵਿੱਚ ਵੀ, ਉਹ ਇਵੇਂ ਤੁਰਦੇ ਹੁੰਦੇ ਆ ਰੇਤ ਦੇ ਵਿੱਚ, ਤੇ ਉਹ ਬੰਦਾ ਜਿਹੜਾ ਮੂਹਰੇ ਪਹਿਲੇ ਊਠ ਨੂੰ ਫੜ ਕੇ ਤੁਰਿਆ ਰਹਿੰਦਾ। ਜਿੱਥੇ ਰਾਤ ਹੁੰਦੀ ਆ, ਉੱਥੇ ਉਹ ਵਿਸ਼ਰਾਮ ਕਰਦੇ ਆ ਤੇ ਅਗਲੀ ਸਵੇਰ ਉਹ ਤੁਰ ਪੈਂਦੇ ਆ। ਇੱਕ ਵਾਰੀ ਉਹ ਇੱਕ ਥਾਂ ਦੇ ਉੱਤੇ ਇੱਕ ਸਰਾਂ ਦੇ ਵਿੱਚ ਰੁਕੇ। ਉੱਥੇ ਖਜੂਰਾਂ ਦੇ ਦਰਖਤ ਸੀਗੇ ਤੇ ਉਸ ਬੰਦੇ ਨੇ ਰਾਤ ਵੇਲੇ, ਮਤਲਬ ਕਿ ਰੱਸੀ ਦੇ ਨਾਲ ਜਿਹੜਾ ਉਹ ਊਠਾਂ ਨੂੰ ਉੱਥੇ ਕਿੱਲੇ ਗੱਡ ਕੇ ਥੱਲੇ ਤੇ ਬੰਨ੍ਹਣ ਲੱਗ ਪਿਆ। ਪਹਿਲੇ ਊਠ ਨੂੰ ਰੱਸੀ ਪਾ ਕੇ ਉਹਨੇ ਬੰਨ੍ਹ ਦਿੱਤਾ, ਦੂਜੇ ਨੂੰ ਬੰਨ੍ਹਿਆ, ਤੀਜੇ ਨੂੰ ਬੰਨ੍ਹਿਆ ਤੇ ਜਦ ਦੇਖਦਾ ਚੌਥੇ ਦੀ ਊਠ ਦੀ ਜਿਹੜੀ ਰੱਸੀ ਆ ਉਹ ਕਿਤੇ ਰਸਤੇ 'ਚ ਡਿੱਗ ਗਈ ਹੁੰਦੀ ਆ। ਉਹ ਬੜਾ ਪਰੇਸ਼ਾਨ ਹੁੰਦਾ ਆ। ਫਿਰ ਉਹ ਆਲੇ ਦੁਆਲੇ ਦੇਖਦਾ ਆ, ਹੋਰ ਕੋਈ ਰੱਸੀ ਉਹਨੂੰ ਦਿਖਾਈ ਨਹੀਂ ਦਿੰਦੀ। ਫਿਰ ਸਰਾਂ ਵੱਲ ਨੂੰ ਜਾਂਦਾ ਆ, ਸ਼ਾਇਦ ਉੱਥੇ ਕੋਈ ਰੱਸੀ ਮਿਲ ਜਾਵੇ ਉਹਨੂੰ। ਉੱਥੇ ਇੱਕ ਦਰਵਾਜ਼ੇ ਦੇ ਵਿੱਚ ਇੱਕ ਬਾਬਾ ਬੈਠਾ ਹੁੰਦਾ। ਫਿਰ ਉਹਨੂੰ ਪੁੱਛਦਾ, "ਭਗਤਾ, ਕੀ ਗੱਲ ਹੋਈ?" ਉਹ ਕਹਿੰਦਾ, "ਜੀ, ਮੇਰੀ ਊਠ ਦੀ ਰੱਸੀ ਜਿਹੜੀ ਆ ਉਹ ਗੁਆਚ ਗਈ ਆ ਤੇ ਇਹਨੂੰ ਬੰਨ੍ਹਣਾ ਪੈਣਾ ਆ। ਜੇ ਨਾ ਬੰਨ੍ਹਿਆ, ਮੈਂ ਨਹੀਂ ਵਿਸ਼ਰਾਮ ਕਰ ਸਕਦਾ, ਇਹਨੇ ਭੱਜ ਜਾਣਾ ਰਾਤ ਨੂੰ, ਤੇ ਇਸ ਕਰਕੇ ਮੈਨੂੰ ਰੱਸੀ ਜਿਹੜੀ ਆ ਉਹ ਮੈਂ ਅੰਦਰ ਦੇਖਣ ਚੱਲਾਂ, ਜੇ ਮੈਨੂੰ ਕੋਈ ਮਿਲ ਜਾਵੇ।" ਉਹ ਕਹਿੰਦਾ, "ਇੱਕ ਮਿੰਟ ਰੁਕ।" ਕਹਿੰਦਾ, "ਇਹ ਗੱਲ ਦਾ ਤੈਨੂੰ ਪਤਾ ਕਿ ਰੱਸੀ ਗੁਆਚ ਗਈ ਆ, ਊਠ ਨੂੰ ਥੋੜ੍ਹੀ ਨਾ ਪਤਾ ਆ।" ਉਹ ਕਹਿੰਦਾ, "ਹਾਂ, ਫੇਰ?" ਇਹ ਕਹਿੰਦਾ, "ਤੂੰ ਰੱਸੀ ਉਹਦੇ ਜਿੱਦਾਂ ਤੂੰ ਰੋਜ਼ ਕਰਦਾ ਹੁੰਦਾ, ਉਸੇ ਤਰ੍ਹਾਂ ਉਹਨਾਂ ਐਕਟਿੰਗ ਕਰਨੀ ਆ ਤੇ ਉਹਨੂੰ ਐਦਾਂ ਹੀ ਬੰਨ੍ਹ ਦੇ।" ਉਹ ਕਹਿੰਦਾ, "ਉਹਨੇ ਤਾਂ ਭੱਜ ਜਾਣਾ।" ਕਹਿੰਦਾ, "ਨਹੀਂ ਭੱਜਦਾ।" ਕਹਿੰਦਾ, "ਮੈਂ ਬਾਹਰ ਹੀ ਆ ਇੱਥੇ।" ਕਹਿੰਦਾ, "ਚਲੋ ਠੀਕ ਆ।" ਉਹ ਕੀ ਕਰਦਾ ਆ, ਉਹਦੇ ਜਿਵੇਂ ਊਠ ਦੇ ਗਲ ਦੇ ਵਿੱਚੋਂ ਰੱਸੀ ਖੋਲ੍ਹ ਕੇ ਜਿੱਦਾਂ ਉਹ ਬੰਨ੍ਹਦਾ ਹੁੰਦਾ ਕਿੱਲੇ ਦੇ ਨਾਲ, ਉਸੇ ਤਰ੍ਹਾਂ ਉਹ ਐਕਟਿੰਗ ਕਰਦਾ ਆ ਤੇ ਊਠ ਜਿਹੜਾ ਉਹ ਪੱਠੇ ਖਾਣ ਲੱਗ ਪੈਂਦਾ ਜਿਹੜੇ ਉਹਨੂੰ ਪਾਏ ਹੁੰਦੇ ਆ। ਉਹ ਫੇਰ ਆ ਕੇ ਬਾਬੇ ਨੂੰ ਕਹਿੰਦਾ ਕਿ ਵੈਸੇ ਤੁਸੀਂ ਖਿਆਲ ਰੱਖਿਓ, ਪਰ ਇਹ ਤਾਂ ਮੈਨੂੰ ਕੋਈ ਯਕੀਨ ਨਹੀਂ ਹੈਗਾ ਕਿ ਇਹ ਭੱਜ ਵੀ ਸਕਦਾ, ਪਰ ਪਹਿਲਾਂ ਇਹ ਪੱਠੇ ਨਹੀਂ ਖਾਂਦਾ ਸੀ, ਹੁਣ ਇਹ ਪੱਠੇ ਖਾਣੇ ਸ਼ੁਰੂ ਕਰ ਦਿੱਤੇ ਨੇ। ਕਹਿੰਦਾ, "ਹਾਂ, ਉਹਨੂੰ ਪਤਾ ਲੱਗ ਗਿਆ ਕਿ ਮੈਨੂੰ ਬੰਨ੍ਹ ਦਿੱਤਾ ਗਿਆ ਆ।" ਕਹਿੰਦਾ, "ਤੂੰ ਬੇਫਿਕਰ ਹੋ ਕੇ ਤੇ ਸਵੇਰ ਨੂੰ ਦੇਖੀਂ, ਇੱਥੇ ਹੋਊਗਾ।" ਰਾਤ ਬੀਤਦੀ ਆ, ਸਵੇਰਾ ਹੁੰਦਾ ਆ, ਉਹ ਸਰਾਂ ਦੇ ਵਿੱਚੋਂ ਬਾਹਰ ਨਿਕਲਦਾ। ਵੈਸੇ ਸਾਰੀ ਰਾਤ ਉਹਨੂੰ ਬਹੁਤੀ ਨੀਂਦ ਵੀ ਨਹੀਂ ਆਉਂਦੀ। ਇੱਕ ਦੋ ਵਾਰੀ ਉਹਨੇ ਉੱਠ ਕੇ ਵੀ ਦੇਖਿਆ ਹੁੰਦਾ, ਪਰ ਊਠ ਉੱਥੇ ਹੀ ਖੜ੍ਹਾ ਹੁੰਦਾ ਆ। ਜਦੋਂ ਸਵੇਰੇ ਉੱਠ ਕੇ ਉਹ ਉਹਦੇ ਕੋਲ ਜਾਂਦਾ ਆ ਤੇ ਫੇਰ ਉਹ ਚਾਲੇ ਪਾਉਂਦਾ ਆ। ਪਹਿਲੇ ਊਠ ਨੂੰ ਖੋਲ੍ਹ ਕੇ ਦੂਜੇ ਨੂੰ ਰੱਸੀ ਜਿਹੜੀ ਆ ਉਹ ਉਹਦੇ ਨਾਲ ਬੰਨ੍ਹ ਦਿੰਦਾ, ਦੂਜੇ ਦੀ ਤੀਜੇ ਨਾਲ ਬੰਨ੍ਹ ਦਿੰਦਾ, ਜਿਹੜਾ ਚੌਥਾ ਹੁੰਦਾ ਫਿਰ ਇਹਨੂੰ ਉਹਦੇ ਪਿੱਛੇ ਹੱਕਣ ਦੀ ਕੋਸ਼ਿਸ਼, ਪਰ ਉਹ ਊਠ ਜਿਹੜਾ ਬੈਠਾ ਹੁੰਦਾ ਆ, ਉਹ ਉੱਠਦਾ ਹੀ ਨਹੀਂ ਹੈਗਾ। ਉਹ ਡੰਡੇ ਮਾਰਦਾ ਆ, ਜਦ ਉਹ ਬਾਬਾ ਫੇਰ ਆ ਜਾਂਦਾ। ਉਹ ਕਹਿੰਦਾ, "ਕੀ ਗੱਲ?" ਕਹਿੰਦਾ, "ਊਠ," ਕਹਿੰਦਾ, "ਇਹ ਤਾਂ ਉੱਠਦਾ ਹੀ ਨਹੀਂ ਹੈਗਾ, ਵੀ ਇਹਨੂੰ ਪਤਾ ਨਹੀਂ ਕੀ ਹੋਇਆ ਰਾਤ ਦਾ, ਵੀ ਮੈਂ ਵੀ ਸੋਚਦਾ ਸੀ ਇਹ ਰਾਤ ਨੂੰ ਭੱਜਿਆ ਕਿਉਂ ਨਹੀਂ, ਗਿਆ ਕਿਉਂ ਨਹੀਂ, ਇਹ ਤਾਂ ਕੋਈ ਲੱਤਾਂ 'ਚ ਪ੍ਰੋਬਲਮ ਆ ਗਈ ਜਿਹੜਾ ਉੱਠ ਨਹੀਂ ਸਕਦਾ।" ਉਹ ਕਹਿੰਦਾ, "ਉੱਠੂਗਾ ਤਾਂ ਜੇ ਇਹਨੂੰ ਖੋਲ੍ਹੂੰਗਾ।" ਉਹ ਕਹਿੰਦਾ, "ਖੋਲ੍ਹੂੰਗਾ ਤਾਂ ਜੇ ਮੈਂ ਬੰਨ੍ਹਿਆ ਹੋਵੇ।" ਉਹ ਕਹਿੰਦਾ ਵੀ ਇਹ ਤੈਨੂੰ ਪਤਾ ਵੀ ਤੂੰ ਨਹੀਂ ਬੰਨ੍ਹਿਆ ਹੈਗਾ, ਪਰ ਊਠ ਨੂੰ ਥੋੜ੍ਹੀ ਪਤਾ, ਉਹਨੂੰ ਤਾਂ ਇਹੀ ਆ ਕਿ ਮੈਨੂੰ ਬੰਨ੍ਹਿਆ ਹੋਇਆ। ਉਹ ਉਸੇ ਤਰ੍ਹਾਂ ਉਹਦੇ ਗਲ ਦੇ ਵਿੱਚੋਂ ਜਿੱਦਾਂ ਰੱਸੀ ਦੀ ਐਕਟਿੰਗ ਉਹ ਖੋਲ੍ਹਣ ਦੀ ਕਰਦਾ ਆ, ਫਿਰ ਉਹ ਕਿੱਲੇ ਨੂੰ ਖੋਲ੍ਹ ਕੇ ਤਾਂ ਦੂਜੇ ਊਠ 'ਤੇ ਉਹ ਊਠ ਜਿਹੜਾ ਖੜ੍ਹਾ ਹੋ ਜਾਂਦਾ, ਫਿਰ ਉਹਨੂੰ ਜਿਹੜਾ ਉਹਦੇ ਪਿੱਛੇ ਭੱਜ ਕੇ ਜਾ ਕੇ ਜਿਹੜੇ ਤਿੰਨ ਊਠ ਖੜ੍ਹੇ ਹੁੰਦੇ ਉਹਨਾਂ ਦੇ ਪਿੱਛੇ ਜਾ ਕੇ ਖੜ੍ਹ ਜਾਂਦਾ ਆ। ਸੋ ਕਹਿਣ ਦਾ ਮਤਲਬ ਇਹ ਆ ਕਿ ਇਸੇ ਤਰ੍ਹਾਂ ਸਾਡੀਆਂ ਜਿਹੜੀਆਂ ਉਹ ਪਰੰਪਰਾਵਾਂ ਆ, ਜੋ ਅਸੀਂ ਜਿਨ੍ਹਾਂ ਦੇ ਨਾਲ ਬੱਝੇ ਹੋਏ ਹਾਂ, ਜੋ ਅਸੀਂ ਮਹਿਸੂਸ ਕਰਦੇ ਹਾਂ ਕਿ ਅਸੀਂ ਉਹਨਾਂ ਦੇ ਨਾਲ ਬੱਝੇ ਹੋਏ ਹਾਂ, ਪਰ ਉਹ ਅਸਲ ਦੇ ਵਿੱਚ ਕੁਝ ਵੀ ਨਹੀਂ ਹੁੰਦਾ ਹੈਗਾ। ਸਿਰਫ ਸਾਡਾ ਜਿਹੜਾ ਉਹ ਖਿਆਲ ਹੁੰਦਾ ਹੈ, ਜਿਵੇਂ ਉਸ ਬੰਦੇ ਦਾ ਖਿਆਲ ਸੀਗਾ, ਜਿਵੇਂ ਊਠ ਨੂੰ ਲੱਗਦਾ ਸੀਗਾ ਕਿ ਮੈਂ ਬੱਝਾ ਹੋਇਆ, ਇਸੇ ਤਰ੍ਹਾਂ ਅਸੀਂ ਜਿਹੜੇ ਸੋਚਦੇ ਹਾਂ ਕਿ ਅਸੀਂ ਬੱਝੇ ਹੋਏ ਹਾਂ। ਜੇ ਅਸੀਂ ਉਸ ਚੀਜ਼ ਨੂੰ ਨਾ ਮਹਿਸੂਸ ਕਰੀਏ, ਫਿਰ ਅਸੀਂ ਆਜ਼ਾਦ ਹਾਂ। ਸਾਡੀਆਂ ਜਿਹੜੀਆਂ ਰੀਤੀ ਰਿਵਾਜ ਪੁਰਾਣੇ ਜਿਹੜੇ ਜਿਨ੍ਹਾਂ ਤੋਂ ਅਸੀਂ ਡਰਦੇ ਹੁੰਦੇ ਹਾਂ, ਅਸਲ ਦੇ ਵਿੱਚ ਉਹ ਕੁਝ ਨਹੀਂ ਹੁੰਦੇ ਹੈਗੇ। ਜਿਵੇਂ ਹੁਣ ਐਤਕੀਂ ਦਿਵਾਲੀ ਦਾ ਰੌਲਾ ਆ ਕਿ ਉਹ 20 ਦੀ ਮਨਾਉਣੀ ਕਿ 21 ਦੀ, 20 ਨੂੰ ਜ਼ਿਆਦਾਤਰ ਉਹ ਕਰ ਰਹੇ ਆ ਜੇ 21, ਵੈਸੇ ਜੇ ਜਦੋਂ ਮਰਜ਼ੀ ਮਨਾਓ, ਇਹਦੇ ਵਿੱਚ ਕੋਈ ਇੱਦਾਂ ਦੀ ਦੋ ਰਾਵਾਂ ਨਹੀਂ ਹੈਗੀਆਂ। ਨਾ ਵੀ ਮਨਾਉਂਗੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਕੋਈ ਪ੍ਰੋਬਲਮ ਆ ਜਾਂ ਹੜ੍ਹ ਪੀੜਤ ਆ ਜਾਂ ਉੱਥੇ ਇੱਦਾਂ ਦਾ ਕੁਛ, ਕਈਆਂ ਨੇ ਨਹੀਂ ਮਨਾਉਣੀ ਹੈਗੀ, ਤਾਂ ਕੀ ਫਰਕ ਪੈਂਦਾ? ਜੇ ਮਨਾਉਂਗੇ ਤਾਂ ਕੀ ਫਰਕ ਪੈਂਦਾ, ਜੇ ਨਹੀਂ ਮਨਾਉਂਗੇ ਤਾਂ ਕੀ ਫਰਕ ਪੈਂਦਾ, ਹੈ ਨਾ? 21 ਨੂੰ ਮਨਾਓ, 20 ਨੂੰ ਮਨਾਓ, ਜਦੋਂ ਮਨਾਈ ਉਹੀ ਦਿਵਾਲੀ ਸਾਡੀ। Thank you, ਰੱਬ ਰਾਖਾ, ਖੁਦਾ ਹਾਫਿਜ਼।